ਪੰਦਰਾਂ ਵੀਹ ਦਿਨ ਤੋਂ ਲਗਾਤਾਰ ਕੋਹਰਾ ਪੈ ਰਿਹਾ, ਉਹਦੇ ਨਾਲ ਵੀ ਸਬਜ਼ੀ ਕਾਫੀ ਖਰਾਬ।
ਹਾਂ, ਨਹੀਂ, ਉਹਦੇ ਨਾਲ ਇੱਕ ਤਾਂ ਲੇਬਰ ਨਹੀਂ ਮਿਲਦੀ, ਜਿਵੇਂ ਠੰਡ ਕਰਕੇ ਲੇਬਰ ਨਾ ਮਿਲਣ ਕਰਕੇ ਸਬਜ਼ੀ ਦੀ ਤੁੜਾਈ ਨਹੀਂ ਹੋ ਰਹੀ, ਤਾਂ ਸਬਜ਼ੀ ਘੱਟ ਆਉਣ ਕਰਕੇ ਉਹਦਾ ਰੇਟ ਵੱਧ ਰਿਹਾ। ਜਿਹੜੇ ਮੀਡੀਅਮ ਲੋਕ ਨੇ ਉਹਨਾਂ ਦਾ ਸਾਰਾ ਜਿਵੇਂ ਰਸੋਈ ਦਾ ਸਾਰਾ ਬਜਟ ਅਪਸੈਟ ਹੋ ਜਾਂਦਾ ਬਿਲਕੁਲ ਜੀ। ਇੱਕ ਚੀਜ਼ ਜਿਹੜੀ ਤੁਸੀਂ ਸੌ ਰੁਪਏ 'ਚ ਖਰੀਦ ਲਓਗੇ, ਉਹੀ ਚੀਜ਼ ਤੁਸੀਂ ਤਿੰਨ ਸੌ ਰੁਪਏ 'ਚ ਖਰੀਦ ਰਹੇ ਹੋ ਤਾਂ ਬੜੀ ਦਿੱਕਤ ਆਉਂਦੀ ਹੈ।
ਪਤਾ ਕੋਰਾ ਵੀਰ ਜੀ ਖਤਮ ਕਰਦਾ। ਹੁਣ ਕੋਰਾ ਉੱਤੇ ਲਾ ਲਓ, ਉੱਠ ਨਹੀਂ ਰਹੀ ਹੈਗੀ ਕੋਈ ਵੀ ਸਬਜ਼ੀ ਹੈ, ਕੋਈ ਹਰਾ ਕੋਈ ਸਮਝ ਕਣਕ ਲਾ ਲਓ, ਕੋਈ ਵੀ ਲਾ ਲਓ, ਆਪਣੇ ਖਾਣ ਵਾਲੀਆਂ ਸਬਜ਼ੀਆਂ ਮੰਨ ਲਓ ਗੱਲ ਜਿਹੜੀ ਹੋ ਗਈ ਦੁਬਾਰੇ ਤਾਂ ਹੋ ਹੀ ਨਹੀਂ ਰਹੀ।
ਰੁਪਏ। ਅਸੀਂ ਤਾਂ ਦੁਕਾਨਦਾਰਾਂ ਨਾਲ ਲੜਦੇ ਹਾਂ, ਯਾਰ ਤੁਸੀਂ ਇੰਨਾ ਮਹਿੰਗਾ ਰੇਟ ਦਿਓ, ਪਰ ਕਹਿੰਦੇ ਸਾਡੀ ਬੇਵਸੀ ਹੈ। ਕਿਉਂਕਿ ਇਹ ਜਿਹੜਾ ਸਬਜ਼ੀ ਤੁੜਾਉਣ ਦੇ ਵਿੱਚ ਇਹਨਾਂ ਨੂੰ ਲੇਬਰ ਦੀ ਵੀ ਦਿੱਕਤ ਹੈ ਅਤੇ ਸਬਜ਼ੀ ਜਿਹੜੀ ਦੁੱਗਣੇ ਤਿੱਗਣੇ ਭਾਅ 'ਤੇ ਹੋ ਗਈ। ਕੱਲ੍ਹ ਜਦੋਂ ਜਾਂ ਪਰਸੋਂ ਲੈ ਕੇ ਗਏ ਸੀ ਸਬਜ਼ੀ ਜਿਹੜੀ ਲਾ ਲਓ ਤੀਹ ਰੁਪਏ, ਦੂਜੇ ਦਿਨ ਤੀਸਰੇ ਦਿਨ ਆ ਕੇ ਦੇਖਦੇ ਹਾਂ ਉਹੀ ਸਬਜ਼ੀ ਸੱਠ ਸੱਤਰ ਰੁਪਏ। ਅਸੀਂ ਤਾਂ ਦੁਕਾਨਦਾਰਾਂ ਨਾਲ ਲੜਦੇ ਹਾਂ, ਯਾਰ ਤੁਸੀਂ ਇੰਨਾ ਮਹਿੰਗਾ ਰੇਟ ਦਿਓ, ਪਰ ਕਹਿੰਦੇ ਸਾਡੀ ਬੇਵਸੀ ਹੈ। ਪਰ ਇਹਦੇ ਲਈ ਸਰਕਾਰ ਨੂੰ ਅਸੀਂ ਚਾਹੁੰਦੇ ਹਾਂ ਵੀ ਕੁਛ ਨਾ ਕੁਛ ਇਹਨਾਂ ਦੇ ਨਾਲ ਕੁਛ ਮਦਦ ਕਰਨੀ ਚਾਹੀਦੀ, ਸਹਾਇਤਾ ਕਰਨੀ ਚਾਹੀਦੀ। ਤੋਂ ਪਬਲਿਕ ਦੇ ਪਬਲਿਕ ਨੂੰ ਧਿਆਨ ਰੱਖਦੇ ਹੋਏ ਉਹਨਾਂ ਦੇ ਮੱਦੇਨਜ਼ਰ ਇਹ ਤਾਂ ਕਿ ਰੇਟ ਨਾ ਵਧਣ, ਕੋਈ ਨਾ ਕੋਈ ਇਹਦੀ ਸਹੂਲਤ ਦੇਣੀ ਚਾਹੀਦੀ ਹੈ।
ਕੋਈ ਫਿਕਸਡ ਹੋਣੇ ਚਾਹੀਦੇ ਭਾਅ।
ਹਾਂ ਬਿਲਕੁਲ, ਕੋਈ ਫਿਰ ਭਾਅ ਫਿਕਸ ਹੋਣੇ। ਦੁਕਾਨਦਾਰਾਂ ਨਾਲ ਅਸੀਂ ਲੜਦੇ ਹਾਂ, ਇਹ ਕਹਿੰਦੇ ਸਾਡੀ ਬੇਵਸੀ ਹੈ ਵੀ ਤਾਂ ਪਿੱਛੋਂ ਜਦ ਸਬਜ਼ੀ ਨਹੀਂ ਮਿਲਦੀ ਜਾਂ ਘੱਟ ਹੈ ਜਾਂ ਬਾਹਰੋਂ ਦੂਰ ਆਉਂਦੀ ਹੈ, ਉਹਦਾ ਖਰਚਾ ਪੈ ਜਾਂਦਾ ਹੈ ਅਤੇ ਬੜੀ ਪ੍ਰੋਬਲਮ ਆਉਂਦੀ ਹੈ।
ਇਹ ਪੰਦਰਾਂ ਵੀਹ ਦਿਨ ਤੋਂ ਲਗਾਤਾਰ ਕੋਹਰਾ ਪੈ ਰਿਹਾ, ਉਹਦੇ ਨਾਲ ਵੀ ਸਬਜ਼ੀ ਕਾਫੀ ਖਰਾਬ।
ਹਾਂ, ਨਹੀਂ, ਉਹਦੇ ਨਾਲ ਇੱਕ ਤਾਂ ਲੇਬਰ ਨਹੀਂ ਮਿਲਦੀ, ਜਿਵੇਂ ਠੰਡ ਕਰਕੇ ਲੇਬਰ ਨਾ ਮਿਲਣ ਕਰਕੇ ਸਬਜ਼ੀ ਦੀ ਤੁੜਾਈ ਨਹੀਂ ਹੋ ਰਹੀ, ਤਾਂ ਸਬਜ਼ੀ ਘੱਟ ਆਉਣ ਕਰਕੇ ਉਹਦਾ ਰੇਟ ਵੱਧ ਰਿਹਾ।
ਤੁਸੀਂ ਪਹਿਲਾਂ ਸਬਜ਼ੀ ਲੈ ਕੇ ਜਾਂਦੇ ਸੀ ਅਤੇ ਹੁਣ ਤੇ ਪਹਿਲਾਂ ਅੱਜ ਕੀ
ਮੈਂ ਕਿਹਾ ਤਿੱਗਣਾ ਰੇਟ ਹੋ ਗਿਆ ਜੀ। ਮਤਲਬ ਤੁਸੀਂ ਲਾ ਲਓ ਜਿਹੜੀ ਸਬਜ਼ੀ ਤੁਸੀਂ ਦਸ ਪੰਦਰਾਂ ਰੁਪਏ ਸੀ, ਅੱਜ ਉਹੀ ਚਾਲੀ ਰੁਪਏ ਪੰਜਾਹ ਰੁਪਏ, ਅਤੇ ਹਰ ਚੀਜ਼ ਦੁੱਗਣੇ ਤਿੱਗਣੇ ਭਾਅ 'ਤੇ ਹੈ। ਜਿਹੜੇ ਮੀਡੀਅਮ ਲੋਕ ਨੇ ਉਹਨਾਂ ਦਾ ਸਾਰਾ ਜਿਵੇਂ ਰਸੋਈ ਦਾ ਸਾਰਾ ਬਜਟ ਅਪਸੈਟ ਹੋ ਜਾਂਦਾ ਬਿਲਕੁਲ ਜੀ। ਇੱਕ ਚੀਜ਼ ਜਿਹੜੀ ਤੁਸੀਂ ਸੌ ਰੁਪਏ 'ਚ ਖਰੀਦ ਲਓਗੇ, ਉਹੀ ਚੀਜ਼ ਤੁਸੀਂ ਤਿੰਨ ਸੌ ਰੁਪਏ 'ਚ ਖਰੀਦ ਰਹੇ ਹੋ ਤਾਂ ਬੜੀ ਦਿੱਕਤ ਆਉਂਦੀ ਹੈ।
ਸਿੰਘ ਜੀ, ਤੁਸੀਂ ਸਬਜ਼ੀ ਲੈਣੇ ਹੋ, ਕਿੰਨਾ ਕੁ ਫਰਕ ਪੈ ਰਿਹਾ ਜਿਹੜਾ ਕੋਹਰਾ ਤੇ ਧੁੰਦ ਲਗਾਤਾਰ ਪੈ ਰਹੀ ਆ?
ਬਹੁਤ ਪੈ ਗਿਆ ਵੀਰ ਜੀ, ਬਹੁਤ ਖਤਮ ਕਰਤੀ, ਉਹਦੇ ਕਰਕੇ ਤੇਜ਼ੀ ਹੋ ਗਈ ਸਬਜ਼ੀਆਂ ਦੀ, ਬਹੁਤ
ਹੂੰ ਹੂੰ ਹੂੰ
ਪਹਿਲਾਂ ਨਾਲੋਂ ਕਿੰਨਾ ਕੁ ਫਰਕ ਹੋਇਆ ਰੇਟਾਂ ਦੇ ਵਿੱਚ?
ਤੇਜ਼ੀ ਆਈ ਜਾਂਦੀ ਹੈ ਦਿਨ ਪਰ। ਬਹੁਤ ਫਰਕ, ਦੁੱਗਣਾ ਹੀ ਪੈ ਗਿਆ ਵੀਰ ਜੀ।
ਹੂੰ
ਹਾਂ, ਡੂਢਾ ਫਰਕ ਪਈ ਜਾਂਦਾ, ਸਬਜ਼ੀ ਕੋਰੇ ਨੇ ਖਤਮ ਕਰਤੀ ਠੰਡ ਨੇ।
ਜਿ- ਜਿਵੇਂ ਪਹਿਲਾਂ ਗੋਭੀ ਦਸ ਰੁਪਏ ਦੀ, ਹੁਣ ਕਿੰਨੇ ਰੁਪਏ ਵਿਕ ਰਹੀ ਹੈਗੀ?
ਹਾਂ, ਹੁਣ ਤਾਂ ਪੱਚੀ ਤੀਹ ਰੁਪਈਏ ਮਿਲਦੀ ਹੈ ਜੀ, ਮਟਰ ਪੰਜਾਹ ਰੁਪਈਏ ਮਿਲ ਰਿਹਾ।
ਅੱਛਾ।
ਹਾਂ, ਹੁਣ ਆਹ ਗਾਜਰ ਇਹਦੀ ਦਸ ਦੀ, ਇਹ ਵੀ ਡਬਲ ਹੋ ਗਈ, ਇਹ ਵੀਹ ਮਿਲ ਰਹੀ ਹੈ।
ਅੱਛਾ।
ਮਟਰ ਹੁਣ ਪਹਿਲਾਂ ਵੀਹ ਮਿਲਦਾ ਤੇ ਪੱਚੀ, ਹੁਣ ਪੰਜਾਹ ਮਿਲਿਆ, ਡਬਲ ਹੋ ਗਿਆ ਜੀ ਬਸ ਸਾਰੇ ਘਰ 'ਚ।
ਅੱਛਾ। ਖਰਚ ਜਿਹੜੇ ਜੇਬ ਤੇ ਵੀ ਜਿਹੜਾ ਹੈਗਾ ਭਾਰ ਪੈ ਰਿਹਾ ਫਿਰ ਇੱਕ।
ਹਾਂ ਜੀ, ਪੈਣੀ ਹੈ ਜੀ, ਉਹ ਤਾਂ ਭਰ ਜੇ ਹੁਣ ਡਬਲ ਹੋ ਗਿਆ ਜੀ।
ਹੂੰ
ਹੁਣ ਸਬਜ਼ੀ ਤਾਂ ਖਰੀਦਣੀ ਹੈ ਜੀ, ਖਾਣੀ ਹੈ, ਉਹ ਤਾਂ ਹੁਣ ਖਾਧੇ ਬਗੈਰ ਸਰਦਾ ਨਹੀਂ ਹੈਗਾ।
ਜੇ ਠੰਡ ਵੱਧਦੀ ਰਹੀ ਫਿਰ ਹੋਰ ਵੀ ਵਾਧੂ ਹੋ ਸਕਦਾ।
ਵਾਧਾ ਹੋ ਸਕਦਾ ਜੀ, ਵਧੂਗਾ ਜੀ, ਫਿਰ ਅਸਰ ਪਊਗਾ ਜੀ ਫਿਰ ਤਾਂ। ਕਿਸੇ ਹੁਣ ਸਬਜ਼ੀ ਹੋ ਨਹੀਂ ਰਹੀ ਜੀ, ਉਹਦੇ ਕਰਕੇ ਖਰਚੇ ਵੱਧ ਗਏ ਜੀ ਇਹ 'ਤੇ ਸਬਜ਼ੀ 'ਤੇ। ਮੰਨ ਲਓ ਜਦ ਪੈਦਾਵਾਰ ਘਟੀ ਜਾਂਦੀ ਹੈ ਜੀ, ਉਰੇ ਮਹਿੰਗਾਈ ਹੋਈ ਜਾਂਦੀ ਹੈ ਜੀ ਇਹ 'ਤੇ। ਹੋਈ ਜੀ, ਉਹਦਾ ਸਾਰਿਆਂ ਨਾਲੋਂ ਵੱਡਾ ਕਾਰਨ ਉਹੀ ਹੈ ਜੀ, ਜਿਹੜਾ ਬਾਰਿਸ਼ ਨਹੀਂ ਪਈ ਹੈਗੀ, ਉਹਦੇ ਕਰਕੇ ਵੀ ਨਹੀਂ ਉੱਠੀ ਸਬਜ਼ੀ। ਗੱਲ ਸਾਰਿਆਂ ਨਾਲੋਂ ਬੜਾ ਕਾਰਨ ਬਾਰਿਸ਼ ਦਾ ਹੀ ਹੈ। ਜੇ ਬਾਰਿਸ਼ ਹੁਣ ਵੀ ਬਾਰਿਸ਼ ਹੋ ਜੇ ਜੀ, ਉਹਦੇ ਨਾਲ ਬਹੁਤ ਫਰਕ ਪੈ ਜੂ ਜੀ। ਔਰ ਠੰਡ ਦਾ ਵੀ ਪੈ ਜੂਗਾ ਜੀ, ਸਬਜ਼ੀ ਅਸਰ ਫਸਲ ਹੋਣ ਵੀ ਲੱਗ ਜੂ ਜੀ। ਕੋਈ ਫਸਲ ਲਾ ਲਓ, ਜੇ ਆਪਾਂ ਸਬਜ਼ੀਆਂ ਲਾ ਲਓ, ਦੂਈ ਫਸਲ ਲਾ ਲਓ, ਕਣਕ, ਸਭ ਉਹਦੇ ਕਰਕੇ ਰੁਕ ਕੇ ਖੜੀ ਹੈ ਜੀ ਫਸਲ।
ਕੋਰੇ
ਕੋਰਾ ਵੀਰ ਜੀ ਖਤਮ ਕਰਦਾ ਹੁਣ ਕੋਰਾ ਉੱਤੇ ਲਾ ਲਓ ਉੱਠ ਨਹੀਂ ਰਹੀ ਹੈਗੀ। ਕੋਈ ਵੀ ਸਬਜ਼ੀ ਹੈ, ਕੋਈ ਹਰਾ, ਕੋਈ ਸਮਝ ਕਣਕ ਲਾ ਲਓ, ਕੋਈ ਵੀ ਲਾ ਲਓ, ਆਪਣੇ ਖਾਣ ਵਾਲੀਆਂ ਸਬਜ਼ੀਆਂ, ਮੰਨ ਲਓ ਗੱਲ ਜਿਹੜੀ ਹੋ ਗਈ ਦੁਬਾਰੇ ਤਾਂ ਹੋ ਹੀ ਨਹੀਂ ਰਹੀ, ਦੁਬਾਰੇ ਹੁਣ ਹੋ ਨਹੀਂ ਰਹੀ। ਇੱਕ ਦਿਨੋਂ ਪਰ ਦਿਨ ਜਿੱਥੇ ਉਹ ਖੜੀ ਹੈ ਉੱਥੇ ਹੀ ਖੜੀ ਹੈ, ਗਰੋਥ ਨਹੀਂ ਕਰ ਰਹੀ। ਆਹ ਚੀਜ਼ ਹੈ, ਜਿਉਂ ਜਿਉਂ ਫਸਲ ਨੂੰ ਧੁੱਪ ਲੱਗੂ ਤਾਂ ਫਸਲ ਨੇ ਉੱਠਣਾ।
ਸਬਜ਼ੀਆਂ ਵਾਸਤੇ ਠੰਡ ਬਹੁਤ ਹੀ ਜ਼ਿਆਦਾ ਹਾਨੀਕਾਰਕ ਹੈ। ਸਾਡੇ ਜੁਗਨੀ ਪੇਠਾ ਲਾਇਆ ਹੋਇਆ ਸੀ, ਕਾਫੀ ਨੁਕਸਾਨ ਠੰਡ ਨੇ ਕੀਤਾ ਹੈ। ਲੰਮਾ ਚਿਰ ਤਕਰੀਬਨ ਫਤਿਹਗੜ੍ਹ ਸਾਹਿਬ ਦੀ ਸਭਾ ਤੋਂ ਲੈ ਕੇ ਹੁਣ ਤੱਕ ਇੱਕ ਮਹੀਨਾ ਹੋ ਗਿਆ ਜੋ ਇਹ ਧੁੰਦ ਪੈ ਰਹੀ ਹੈ। ਧੁੱਪ ਨਾ ਨਿਕਲਣ ਕਰਕੇ ਅਤੇ ਤਰਬੂਜ ਦੀ ਪਨੀਰੀ ਵੀ ਬੀਜੀ ਹੋਈ ਹੈ, ਉਹ ਵੀ ਕੋਈ ਪ੍ਰੋਪਰ ਸਹੀ ਨਹੀਂ ਹੋ ਰਹੀ। ਠੰਡ ਦਾ ਜ਼ਿਆਦਾ ਪ੍ਰਕੋਪ ਹੋਣ ਕਰਕੇ ਸਬਜ਼ੀਆਂ 'ਤੇ ਬਹੁਤ ਮਾੜਾ ਅਸਰ, ਇਸ ਕਰਕੇ ਸਬਜ਼ੀਆਂ ਦੇ ਰੇਟ ਵੀ ਅੱਪ ਹੋ ਚੁੱਕੇ ਹਨ। ਸਹੀ ਸਰਕਾਰਾਂ ਤੋਂ ਇਹੀ ਮੰਗ ਹੈ ਵੀ ਸਮੇਂ ਸਮੇਂ ਸਿਰ ਕਿਸਾਨਾਂ ਦੀ ਭਾਈ ਬਾਂਹ ਫੜੀ ਜਾਵੇ, ਜੋ ਬਣਦਾ ਮੁਆਵਜ਼ਾ ਉਹਨਾਂ ਨੂੰ ਦਿੱਤਾ ਜਾਵੇ। ਕਾਫੀ ਲੋਸ ਹੋ ਰਿਹਾ ਹੈ ਕਿਸਾਨਾਂ ਦਾ, ਜੋ ਕਿ ਇਹ ਆਪਾਂ ਸਬਜ਼ੀਆਂ ਲੋਅ ਟਨਲ ਵਿੱਚ ਲਾਉਂਦੇ ਹਾਂ। ਤਰਬੂਜ ਲੱਗਿਆ ਹੈ, ਸ਼ਿਮਲਾ ਮਿਰਚ ਲੱਗੀ ਹੋਈ ਹੈ ਅਤੇ ਪਨੀਰੀਆਂ ਵਗੈਰਾ ਬੀਜੀਆਂ ਹੋਈਆਂ ਹਨ। ਇਹ ਸਭ ਹੀ ਜ਼ਿਆਦਾ ਪ੍ਰਭਾਵਿਤ ਨੇ ਬਗੈਰ ਕਣਕਾਂ ਤੋਂ। ਕਣਕਾਂ ਵਾਸਤੇ ਇਹ ਲਾਹੇਵੰਦ ਹੈ ਭਾਈ, ਆਲੂਆਂ ਵਾਸਤੇ ਵੀ ਲਾਹੇਵੰਦ ਧੁੰਦ ਹੈ, ਪਰ ਸਬਜ਼ੀਆਂ ਵਾਸਤੇ ਬਹੁਤ ਹੀ ਹਾਨੀਕਾਰਕ ਹੈ। ਇਸ ਕਰਕੇ ਸਰਕਾਰਾਂ ਅੱਗੇ ਬੇਨਤੀ ਹੈ ਵੀ ਉਹ ਸਾਰੇ ਹੀ ਕਿਸਾਨਾਂ ਨੂੰ ਮਿਲਦਾ ਬਣਦਾ ਮੁਆਵਜ਼ਾ ਦਿੱਤਾ ਜਾਵੇ।
ਆ ਤੁਸੀਂ ਸਬਜ਼ੀ ਦਾ ਕੰਮ ਕਰਦੇ ਹੋ, ਕਿੰਨਾ ਕੁ ਫਰਕ ਪਿਆ ਜਿਹੜਾ ਹੈਗਾ ਸਬਜ਼ੀ 'ਚ?
ਸਬਜ਼ੀ ਦਾ ਬਹੁਤ ਫਰਕ ਪੈ ਰਿਹਾ ਜੀ, ਇਹ ਕੋਰੇ ਮਾਰੀ ਕਰਕੇ ਨਾ ਸਬਜ਼ੀ ਘੱਟ ਲੱਗ ਰਹੀ ਹੈ।
ਹੂੰ ਹੂੰ ਹੂੰ
ਧੁੱਪ ਨਿਕਲੋ ਤਾਂ ਸਬਜ਼ੀ ਵੀ ਲੱਗੇ। ਮਹਿੰਗੀ ਦੇ ਕਾਰਨ ਤਾਂ ਹੀ ਹੈ ਜੀ ਇਹ।
ਅ, ਪਹਿਲਾਂ ਜਿਵੇਂ ਦਸ ਰੁਪਏ ਗੋਭੀ ਤੇ ਹੁਣ ਕੀ ਫ- ਫਰਕ ਹੈਗਾ?
ਹੁਣ ਗੋਭੀ ਮੰਡੀ ਤੀਹ ਪੈਂਤੀ ਰੁਪਏ ਕਿੱਲੋ ਗੋਭੀ ਮੰਡੀ ਦਾ ਰੇਟ ਹੈ ਜੀ, ਉਸੀ ਅਸੀਂ ਉਰੇ ਚਾਲੀ ਵੇਚ ਰਹੇ ਹਾਂ ਉਹਦੇ ਕਰਕੇ।
ਅੱਛਾ ਜੀ। ਟਮਾਟਰ ਜਿਵੇਂ ਪਹਿਲਾਂ ਹੈਗਾ ਸੀ?
ਟਮਾਟਰ ਵੀ ਬਹੁਤ ਮਹਿੰਗਾ ਹੋ ਗਿਆ ਜੀ, ਪਿੱਛੋਂ ਫਸਲ ਖਰਾਬ ਹੋ ਗਈ, ਉਹਦੇ ਕਰਕੇ ਮਹਿੰਗੀ ਹੈ, ਕੋਰੇ ਪੈ ਰਹੇ ਉਹਦੇ ਕਰਕੇ ਜੀ।
ਹੂੰ। ਸਾਰੀ ਸਬਜ਼ੀਆਂ 'ਚ ਤਕਰੀਬਨ ਵੀਹ ਵੀਹ ਰੁਪਏ ਦਾ ਇਜ਼ਾਫਾ ਹੋਇਆ।
ਬਹੁਤ ਫਰਕ ਹੈ ਜੀ ਰੇਟ ਦਾ, ਅੱਧੋ ਅੱਧ ਦਾ ਰੇਟ ਦਾ ਫਰਕ ਪੈ ਗਿਆ ਜੀ।
ਤੁਹਾਡੇ ਨਾਲ ਕਸਟਮਰ ਵੀ ਆ ਕੇ ਬੋਲਦਾ ਵੀ ਇੰਨੀ ਮਹਿੰਗੀ ਲੈ ਰਹੀ।
ਹਾਂਜੀ ਹਾਂ, ਬਹੁਤ ਕਸਟਮਰ ਤਾਂ ਕਹਿਣਾ ਹੀ ਹੈ ਫਿਰ, ਮਹਿੰਗੀ ਸਬਜ਼ੀ ਦਿੰਦੇ ਹੋ ਤੁਸੀਂ।
ਹੂੰ
ਕਸਟਮਰ ਤਾਂ ਮਹਿੰਗੀ ਕਰਕੇ ਫਿਰ ਸਬਜ਼ੀ ਉਹ ਉੱਠਦੀ ਨਹੀਂ, ਖਰਾਬ ਹੋ ਜਾਂਦੀ ਹੈ ਵਿੱਚੋਂ ਜੀ।
ਫੇਰ ਕੀ ਕਹਿੰਦੇ ਉਹਨੂੰ
ਹੂੰ
ਫੁੱਲ ਗੋਭੀ ਦਾ ਫੁੱਲ ਨਹੀਂ ਬਣਦਾ ਗਾ, ਆਹ ਮੇਥੀ ਮੁੱਥੀ ਤਾਂ ਹੀ ਖਰਾਬ ਹੋ ਜਾਂਦੀ ਹੈ ਜੀ।
ਹੂੰ ਮਟਰ ਆ ਉਹ ਵੀ ਟਮਾਟਰ ਵੀ।
ਮਟਰ ਵੀ ਲਾਗ ਲੱਗ ਜਾਂਦੀ ਮਟਰ ਨੂੰ ਵੀ, ਟਮਾਟਰ ਵੀ ਵੇਲਾਂ ਖਰਾਬ ਹੋ ਜਾਂਦੀਆਂ ਨੇ ਮਟਰ ਟਮਾਟਰ ਦੀਆਂ ਥੱਲੇ ਧਰਤੀ।
ਹੂੰ।
ਜੇ ਸਰਦੀ ਅੱਗੇ ਹੋਰ ਵੱਧਦੀ ਰਹੀ ਫਿਰ ਤਾਂ ਹੋਰ ਵੀ ਮਹਿੰਗੀ ਹੋ ਸਕਦੀ।
ਸਬਜ਼ੀ ਹੋਰ ਮਹਿੰਗੀ ਕਾਰਨ ਹੈ ਜੀ ਇਹ।
ਕੁਛ ਲੱਗਣ ਦਾ ਕਾਰਨ ਘੱਟ ਹੁੰਦਾ ਜੀ ਸਬਜ਼ੀ ਦਾ, ਤਾਂ ਮਹਿੰਗੀ ਹੁੰਦੀ ਹੈ ਜੀ।
ਗਾਹਕ ਤਾਂ ਕਹਿੰਦਾ ਜੀ, ਆਮ ਆਦਮੀ ਦਾ ਬਚਤ ਔਖਾ ਹੀ ਲੱਗਦਾ, ਕਹਿੰਦਾ ਥੋੜ੍ਹੀ ਜਿਹੀ ਮਹਿੰਗੀ ਹੋ ਗਈ ਸਬਜ਼ੀ, ਪਰ ਮੌਸਮ ਦੇ ਅਨੁਸਾਰ ਜਿਹੜੀ ਠੰਡ ਪੈ ਰਹੀ ਹੈ ਕੜਾਕੇ ਦੀ, ਲੇਬਰ ਨਾ ਮਿਲਣ ਕਾਰਨ ਪੰਜ ਦਸ ਪਰਸੈਂਟ ਸਬਜ਼ੀ ਤੇਜ਼ ਹੋ ਜਾਂਦੀ ਹੈ। ਇਹ ਗਾਹਕ ਤਾਂ ਕਹਿੰਦਾ ਹੀ ਹੁੰਦਾ, ਅਗਰ ਥੋੜ੍ਹੀ ਜਿਹੀ ਮਹਿੰਗੀ ਲੱਗੀ ਅਗਲਾ ਕਹਿੰਦਾ ਹੀ ਹੁੰਦਾ ਵੀ ਕੱਲ੍ਹ ਨੂੰ ਅਸੀਂ ਇਸ ਰੇਟ ਲੈ ਗਏ, ਅੱਜ ਇਸ ਰੇਟ ਹੈ। ਗਾਹਕ ਤਾਂ ਕਹੂਗਾ ਜੀ।
ਇਹ ਕਾਰਨ ਕੀ ਮੰਨਦੇ ਹੋ, ਮੇਨ ਕਾਰਨ ਕੀ ਆ?
ਮੇਨ ਇਹੀ ਹੈ, ਠੰਡ ਕੜਾਕੇ ਦੀ ਪੈ ਰਹੀ ਹੈ, ਉਹਦੇ ਕਾਰਨ, ਕੋਹਰੇ ਕਾਰਨ ਸਬਜ਼ੀ ਮਾੜੀ ਜਿਹੀ ਫਸਲਾਂ ਫੁਸਲਾਂ ਖਰਾਬ ਹੋ ਜਾਂਦੀਆਂ ਨੇ।